ਜਿੱਥੇ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਨੇ ਪੰਜਾਬ congress ਦੇ ਅੰਦਰ ਭੂਚਾਲ ਲਿਆਂਦਾ ਹੋਇਆ, ਉੱਥੇ ਹੀ ਹਾਈ ਕਮਾਨ ਦੀਆਂ ਨਜ਼ਰਾਂ ਵੀ ਹੁਣ ਨਵਜੋਤ ਸਿੰਘ ਸਿੱਧੂ ਦੀਆਂ ਗਤੀਵਿਧੀਆਂ ਤੇ ਟਿਕ ਚੁੱਕੀਆਂ ਨੇ। ਹਾਈ ਕਮਾਨ ਹੈ ਜਿਹੜੀ ਉਹ ਨਵਜੋਤ ਸਿੰਘ ਸਿੱਧੂ ਦੀ ਹਰ ਇੱਕ ਗਤੀਵਿਧੀ ਤੇ ਨਜ਼ਰ ਰੱਖ ਰਹੀ ਹੈ ਤੇ ਇੱਕ ਗਰਾਊਂਡ ਤਿਆਰ ਕਰ ਰਹੀ ਹੈ, ਕਿਉਂਕਿ ਹਾਈ ਕਮਾਨ ਨੂੰ ਸ਼ਿਕਾਇਤਾਂ ਪਹੁੰਚੀਆਂ ਸੀ ਪੰਜਾਬ congress ਦੇ ਕੁਝ ਲੀਡਰਾਂ ਦੀਆਂ। ਜੱਗ ਜ਼ਾਹਿਰ ਵੀ ਹੋਇਆ ਸੀ ਕਿ ਨਵਜੋਤ ਸਿੰਘ ਸਿੱਧੂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ congress ਪਾਰਟੀ ਦਾ ਨੁਕਸਾਨ ਕਰ ਰਹੇ ਨੇ ਤੇ ਵੱਖਰੇ ਪੱਧਰ ਤੇ ਆਪਣੇ ਪ੍ਰੋਗਰਾਮ ਕਰ ਰਹੇ ਨੇ। ਪਰ ਹਾਈ ਕਮਾਨ ਆ ਜਿਹੜੀ ਉਹ ਸੋਚੇ ਸਮਝੇ ਬਿਨਾਂ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੁੰਦੀ, ਕਿਉਂਕਿ ਇਹ ਵੀ ਸਾਹਮਣੇ ਆਉਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਗਾਂਧੀ ਪਰਿਵਾਰ ਦੇ ਨਾਲ ਜਿਹੜਾ ਸਿੱਧਾ ਸੰਬੰਧ ਹੈ, ਜਿਸ ਕਰਕੇ ਉਹ ਹਾਈ ਕਮਾਨ ਹੈ ਜਿਹੜੀ ਉਹ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਤੇ ਕਾਰਵਾਈ ਇਸ ਲਈ ਨਹੀਂ ਹੋ ਰਹੀ, ਇੱਕ ਅੜਿੱਕਾ ਇਸੇ ਗੱਲ ਦਾ ਵਿੱਚ ਪੈਂਦਾ ਹੈ। ਪਰ ਹਾਈ ਕਮਾਨ ਹੈ ਜਿਹੜੀ ਉਹ ਗਰਾਊਂਡ ਤਿਆਰ ਕਰ ਰਹੀ ਹੈ। ਜਿਸ ਤਰੀਕੇ ਨਾਲ ਇੱਕ ਪਾਸੇ ਉਹ ਵੱਡੇ ਲੀਡਰ, ਭਾਵੇਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ ਜਾਵੇ ਜਾਂ rajawarring ਦੀ ਗੱਲ ਕੀਤੀ ਜਾਵੇ, ਕਿਉਂਕਿ ਇਸ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਇੱਕ ਵੱਡਾ ਕੰਮ ਇਹ ਕੀਤਾ ਗਿਆ ਕਿ ਨਾ ਤਾਂ ਉਹਨਾਂ ਨੇ ਇਸ ਰੈਲੀ ਵਿੱਚ ਆਪਣੀ ਪਾਰਟੀ ਤੇ ਕੋਈ ਵੱਡੇ ਸਵਾਲ ਚੁੱਕੇ, ਪਾਰਟੀ ਦੇ ਲੀਡਰਾਂ ਤੇ, ਮਾਫ ਕਰਨਾ, ਸਵਾਲ ਚੁੱਕੇ, ਭਾਵੇਂ partapbajwa ਹੋਣ ਤੇ ਭਾਵੇਂ rajawarring ਹੋਣ। ਤੇ ਦੂਜੇ ਪਾਸੇ ਇਹ ਵੀ ਦੇਖਣ ਵਿੱਚ ਆਇਆ ਕਿ ਮਹਿਰਾਜ ਰੈਲੀ ਤੋਂ ਬਾਅਦ ਜਿਹੜੀ ਇਹ ਕੋਟ ਸ਼ਮੀਰ ਦੀ ਰੈਲੀ ਬੀਤੇ ਦਿਨ ਹੋਈ ਸੀ, ਇਹਦੇ ਵਿੱਚ ਪੋਸਟਰ ਦੇ ਉੱਤੇ congress ਪ੍ਰਧਾਨ ਅਮਰਿੰਦਰ ਸਿੰਘ rajawarring ਦੀਆਂ ਤਸਵੀਰਾਂ ਵੀ ਸੀ, ਤੇ ਜਿਸ ਕਰਕੇ ਇਹ ਮਾਹੌਲ ਹੈ ਜਿਹੜਾ ਸੁੱਖ ਸ਼ਾਂਤੀ ਨਾਲ ਨੇਪਰੇ ਚੜਿਆ ਇਹ ਰੈਲੀ ਨਵਜੋਤ ਸਿੰਘ ਸਿੱਧੂ ਦੀ। ਪਰ ਫਿਰ ਵੀ ਹਾਈ ਕਮਾਂਡ ਦੀਆਂ ਨਜ਼ਰਾਂ ਨੇ ਜਿਹੜੀਆਂ ਇਸ ਗੱਲ ਤੇ ਹੁਣ ਟਿਕੀਆਂ ਹੋਈਆਂ ਨੇ, ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਕਾਰਵਾਈ ਨੂੰ ਲੈ ਕੇ। ਤਾਂ ਜਿਸ ਤਰੀਕੇ ਨਾਲ ਉਹਨਾਂ ਕੋਲ ਸ਼ਿਕਾਇਤਾਂ ਨੇ ਜਿਹੜੀਆਂ ਉਹ ਪਹੁੰਚਦੀਆਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਵੱਡਾ ਐਲਾਨ ਕਰ ਚੁੱਕੇ ਨੇ ਰੈਲੀਆਂ ਦਾ। ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਰੈਲੀ ਕੀਤੀ ਗਈ ਮਹਿਰਾਜ ਦੇ ਵਿੱਚ, ਫਿਰ ਕੋਟ ਸ਼ਮੀਰ ਦੇ ਵਿੱਚ, ਤੇ ਅੱਗੇ ਵੀ ਰੈਲੀਆਂ ਦਾ ਐਲਾਨ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਸਮੇਂ-ਸਮੇਂ ਤੇ ਕਰਦੇ ਨਜ਼ਰ ਆਉਂਦੇ ਨੇ। ਉਹਨਾਂ ਦਾ ਧੜਾ ਜਿਹੜਾ ਉਹ ਵੱਖਰੇ ਤੌਰ ਤੇ ਨਜ਼ਰ ਆਉਂਦਾ ਹੈ। ਤੇ ਦੂਜੇ ਪਾਸੇ ਉਹਨਾਂ ਦੀਆਂ ਰੈਲੀਆਂ ਵਿੱਚ ਕੁਝ ਉਹ ਲੀਡਰ ਵੀ ਜਾਂਦੇ ਨੇ ਜਿਨ੍ਹਾਂ ਦੇ ਉੱਤੇ congress ਵੱਲੋਂ ਕਾਰਵਾਈਆਂ ਕੀਤੀਆਂ ਹੋਈਆਂ ਨੇ ਅਨੁਸ਼ਾਸਨ ਨੂੰ ਲੈ ਕੇ, ਤੇ ਨਵਜੋਤ ਸਿੰਘ ਸਿੱਧੂ ਤੇ ਵੀ ਅਨੁਸ਼ਾਸਨ ਨੂੰ ਲੈ ਕੇ ਹੀ ਕਾਰਵਾਈ ਦੀ ਮੰਗ ਉੱਠਦੀ ਸੀ ਕਿ ਨਵਜੋਤ ਸਿੰਘ ਸਿੱਧੂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਵੱਖਰੇ ਪ੍ਰੋਗਰਾਮ ਕਰ ਰਹੇ ਨੇ। ਉਹਨਾਂ ਦਾ ਸਪਸ਼ਟੀਕਰਨ ਇਹੀ ਸੀਗਾ ਕਿ ਉਹਨਾਂ ਨੂੰ ਪੰਜਾਬ congress ਦੇ ਸਮਾਗਮਾਂ 'ਚ ਨਹੀਂ ਸੱਦਿਆ ਜਾਂਦਾ, ਪਰ ਬਲਕਿ ਤਾਂ ਹੀ ਉਹਨਾਂ ਨੂੰ ਅਜਿਹਾ ਕਦਮ ਚੁੱਕਣਾ ਪੈ ਰਿਹਾ ਹੈ, ਪਰ ਉਹ congress ਦੀ ਮਜ਼ਬੂਤੀ ਵਾਸਤੇ ਅਜਿਹੇ ਕੰਮ ਕਰ ਰਹੇ ਨੇ। ਜੇ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਆਪਣਾ ਵੱਖਰਾ ਪਲੇਟਫਾਰਮ ਤਿਆਰ ਕਰ ਰਹੇ ਨੇ। ਭਾਵੇਂ ਆਉਣ ਵਾਲੀਆਂ ਚੋਣਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਗੱਲ ਕੀਤੀ ਜਾਵੇ ਅੱਗੇ ਵਧਣ ਦੀ, ਤਾਂ ਨਵਜੋਤ ਸਿੰਘ ਸਿੱਧੂ ਵੱਲੋਂ ਵੱਖਰੇ ਤੌਰ ਤੇ ਸਮਾਗਮ ਨੇ। ਪੰਜਾਬ congress ਦੇ ਲੀਡਰ ਨੇ ਜਿਹੜੇ ਉਹ ਡਰੇ ਹੋਏ ਨੇ ਤੇ ਨਜ਼ਰਾਂ ਉਹਨਾਂ ਦੀਆਂ ਵੀ ਇਸ ਰੈਲੀ ਤੇ ਸੀ। ਨਵਜੋਤ ਸਿੰਘ ਸਿੱਧੂ ਕਿਹੜੀਆਂ ਗਤੀਵਿਧੀਆਂ ਕਰ ਰਹੇ ਨੇ, ਉਹਨਾਂ ਦੀਆਂ ਨਜ਼ਰਾਂ ਨਵਜੋਤ ਸਿੰਘ ਸਿੱਧੂ ਤੇ ਨੇ ਤੇ ਸ਼ਿਕਾਇਤਾਂ ਵੀ ਕੀਤੀਆਂ ਜਾ ਰਹੀਆਂ ਨੇ। ਪੰਜਾਬ congress ਦੇ ਲੀਡਰਾਂ ਵੱਲੋਂ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਨੇ ਹਾਈਕਮਾਨ ਨੂੰ ਕਿ ਨਵਜੋਤ ਸਿੱਧੂ ਤੇ ਕਾਰਵਾਈ ਕੀਤੀ ਜਾਵੇ, ਉਹ congress ਪਾਰਟੀ ਦਾ ਨੁਕਸਾਨ ਕਰ ਰਹੇ ਨੇ। ਤਾਂ ਜਿੰਨੀਆਂ ਸ਼ਿਕਾਇਤਾਂ ਉਹਨਾਂ ਕੋਲ ਪਹੁੰਚ ਚੁੱਕੀਆਂ ਨੇ ਹਾਈਕਮਾਨ ਕੋਲ, ਉਸ ਤੋਂ ਬਾਅਦ ਹੁਣ ਹਾਈਕਮਾਨ ਹੈ ਜਿਹੜੀ ਉਹ ਇਸ ਗੱਲ ਨੂੰ ਲੈ ਕੇ ਮਜਬੂਰ ਵੀ ਕਹਿ ਲਈਏ ਤੇ ਇਸ ਦੁਚਿੱਤੀ 'ਚ ਫਸੀ ਹੋਈ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਜੇਕਰ ਕਾਰਵਾਈ ਕੀਤੀ ਜਾਵੇ ਤਾਂ ਕਿਸ ਤਰੀਕੇ ਦੀ ਕੀਤੀ ਜਾਵੇ। ਪਹਿਲਾਂ ਵੀ ਕਾਰਵਾਈ ਹੋ ਚੁੱਕੀ ਹੈ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ congress ਪਾਰਟੀ ਦੀ ਵੱਡੀ ਹਾਰ ਤੋਂ ਬਾਅਦ ਨਵਜੋਤ ਸਿੱਧੂ ਨੂੰ ਪ੍ਰਧਾਨਗੀ ਦਾ ਅਹੁਦਾ ਜਿਹੜਾ ਉਹ ਗਵਾਉਣਾ ਪਿਆ। ਅਸਤੀਫਾ ਜਿਹੜਾ ਉਹਨਾਂ ਤੋਂ ਮੰਗਿਆ ਗਿਆ ਸੀ, ਉਸ ਤੋਂ ਬਾਅਦ rajawarring ਨੂੰ congress ਦਾ ਪ੍ਰਧਾਨ ਲਾਇਆ ਜਾਂਦਾ ਹੈ ਤੇ rajawarring ਨੇ ਜਿਹੜੇ ਆਪਣੀਆਂ ਗਤੀਵਿਧੀਆਂ ਕਰਦੇ ਨੇ ਪੰਜਾਬ congress ਦੀ ਸਟੇਜ ਲਗਾ ਕੇ, ਤੇ ਉੱਥੇ ਨਵਜੋਤ ਸਿੰਘ ਸਿੱਧੂ ਕਿਸੇ ਵੀ ਸਮਾਗਮ ਦੇ ਵਿੱਚ ਹਾਜ਼ਰ ਨਹੀਂ ਹੁੰਦੇ ਤੇ ਨਾ ਹੀ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਵਿੱਚ congress ਦੇ ਵੱਡੇ ਲੀਡਰ ਮੌਜੂਦ ਹੁੰਦੇ ਨੇ। ਤਾਂ ਧੜੇਬੰਦੀ ਤੇ ਆਪਸੀ ਫੁੱਟ ਸ਼ਰੇਆਮ ਦਿਖ ਰਹੀ ਹੈ congress ਪਾਰਟੀ ਦੇ ਅੰਦਰ, ਜਿਸ ਦਾ ਵੱਡਾ ਨੁਕਸਾਨ ਆਉਣ ਵਾਲੇ ਚੋਣਾਂ 'ਚ ਹੋ ਸਕਦਾ ਹੈ ਜੇਕਰ ਉਦੋਂ ਤੱਕ ਹਾਲਾਤ ਨੇ ਜਿਹੜੇ ਉਹ ਠੀਕ ਨਹੀਂ ਹੁੰਦੇ। ਤੇ ਹੁਣ ਹਾਈ ਕਮਾਂਡ ਦੀਆਂ ਨਜ਼ਰਾਂ ਨਵਜੋਤ ਸਿੱਧੂ ਦੀਆਂ ਗਤੀਵਿਧੀਆਂ ਤੇ ਨੇ। ਦੇਖਣਾ ਹੋਏਗਾ ਕਿ ਹਾਈ ਕਮਾਂਡ ਕੋਈ ਕਾਰਵਾਈ ਕਰਨ ਵਾਸਤੇ ਅੱਗੇ ਕਦਮ ਪੁੱਟਦੀ ਹੈ ਜਾਂ ਹਾਲਾਤ ਜਿਉਂ ਦੇ ਤਿਉਂ ਹੀ ਚੋਣਾਂ ਤੱਕ ਰਹਿੰਦੇ ਨੇ। ਜੁੜੇ ਰਹੋ nidarpunjabimedia ਨਾਲ। ਧੰਨਵਾਦ।